ਆ ਆ ਆ ਇੱਕ ਮਿੰਟ, ਮੈਨੂੰ ਗਾਣਾ ਸ਼ੁਰੂ ਕਰ ਲੈਣ ਦੇ।
ਕਾ ਕਾ
ਇੱਕ ਮਿੰਟ ਖਲੋ ਜਾ, ਕਾਹਲਾ ਨਾ ਪੈ। ਜਿਹੜਾ ਵੀ ਆਉਂਦਾ ਕਾਹਲੇ ਤੋਂ ਕਾਹਲਾ ਆਉਂਦਾ। ਜੇ ਐਡੀ ਇਜਾਜ਼ਤ ਹੈ ਆਪ ਵਜਾ ਲਾ, ਚੱਲ। ਓਏ ਹੋਈ ਗੱਲ। ਹੂੰ।
ਹੂੰ ਹੁਣ ਬੋਲਣਾ ਤੂੰ।
ਹੁਣ ਬੋਲਾਂ ਨੂੰ। ਹਾਂ, ਕੋਕਾ ਕਢਵਾ ਦੇ ਮਾਹੀਆ ਕੋਕਾ।
ਕੋਕਾ ਕਢਾ ਦੇ ਮਾਹੀਆ ਕੋਕਾ ਕੋਕਾ।
ਕੋਕਾ ਇੱਕ ਵਾਰੀ ਕਹਿਣਾ, ਕਹਿਣਾ ਕੋ ਲੰਮਾ ਬੋਲਣਾ, ਥੋੜਾ ਲੰਮਾ, ਠੀਕ ਹੈ? ਲੰਮਾ ਲੰਮਾ ਕਹਿਣਾ ਕੋਕਾ, ਠੀਕ ਹੈ? ਲੰਮਾ ਜਿਹਾ ਕਹਿ।
ਕੋਕਾ ਕਢਾ ਦੇ ਮਾਹੀਆ ਲੰਮਾ ਕੋਕਾ।
ਨਹੀਂ ਨਹੀਂ, ਇਦਾਂ ਨਹੀਂ। ਕੋਕਾ ਕਢਵਾ ਦੇ ਮਾਹੀਆ ਕੋਕਾ।
ਕੋਕਾ ਕਢਾ ਦੇ ਮਾਹੀਆ ਕੋਕਾ।
ਉਸਤਾਦ ਜੀ, ਉਸਤਾਦ ਜੀ, ਉਸਤਾਦ ਜੀ,
ਇੱਕ ਤੇ ਆਹ ਲੋ, ਇੱਕ ਤੇ ਇਹ ਲੋਕ ਨਹੀਂ ਸਿੱਖਣ ਦਿੰਦੇ। ਤੂੰ ਕਾਕਾ, ਤੈਨੂੰ ਕਿਹਾ ਵੀ ਤੈਨੂੰ ਨਹੀਂ ਗਾਉਣਾ ਆਉਣਾ ਤੇ ਤੂੰ ਨਹੀਂ ਗਾ ਸਕਦਾ।
ਉਸਤਾਦ ਜੀ, ਇੱਕੋ ਹੀ ਸੁਰ ਸਿਖਾ ਦਿਓ ਬਸ, ਇੱਕੋ ਹੀ। ਮੈਂ ਇੰਨਾ ਕੀ ਸਿਖਾ ਦਿਓ ਉਸਤਾਦ ਜੀ, ਇੰਨਾ ਕੀ।
ਉਹ ਨਹੀਂ ਆਉਣਾ ਤੈਨੂੰ, ਇੰਨਾ ਵੀ ਨਹੀਂ ਆਉਣਾ।
ਉਸਤਾਦ ਜੀ, ਉਸਤਾਦ ਜੀ, ਉਸਤਾਦ ਜੀ, ਇੰਨਾ ਕੁ।
ਜਦੋਂ ਤੈਨੂੰ ਕਿਹਾ ਵੀ ਤੇਰੇ ਤੇਰਾ ਉਹ ਗਲਾ ਨਹੀਂ ਉੱਥੇ ਤੱਕ ਪਹੁੰਚਦਾ।
ਉਸਤਾਦ ਜੀ, ਤੁਹਾਡੀ ਕਿਰਪਾ ਹੋ ਜੂ, ਸਭ ਕੁਝ ਹੋ ਜੂ। ਉਸਤਾਦ ਜੀ, ਇੰਨ- ਇੰਨਾ ਕੀ ਸਿਖਾ ਦਿਓ ਉਸਤਾਦ ਜੀ, ਇੰਨਾ ਕੀ।
ਉਹ ਨਹੀਂ ਨਹੀਂ ਵੀਰ, ਪੈਸੇ ਲੱਗਣੇ ਫਿਰ ਥੋੜੇ ਜੇ।
ਉਸਤਾਦ ਜੀ, ਇੰਨਾ ਕੀ। ਪੈਸੇ ਉਸਤਾਦ ਜੀ ਜਿੰਨੇ ਮੰਗੋ, ਜਿੰਨੇ ਮੰਗੋ ਉਸਤਾਦ ਜੀ, ਬਸ ਇੰਨਾ।
ਪੰਜ ਹਜ਼ਾਰ ਰੁਪਇਆ ਫੀਸ ਮੰਗ।
ਉਹ ਉਸਤਾਦ ਜੀ, ਉਹ ਵਾਲਾ ਸੁਰ ਸਿਖਾ ਦਿਓ ਜਿਹੜਾ ਤੁਹਾਡਾ ਫੇਵਰੇਟ ਆ। ਆ ਹਾਂਜੀ,
ਹਾਂ, ਪਹਿਲਾਂ ਤੈਨੂੰ ਉਹੀ ਸਿਖਾਉਣੀ ਪੈਣੀ ਹੈ।
ਸਿਖਾ ਲਓ ਉਸਤਾਦ ਜੀ, ਤੁਸੀਂ ਨਾਲੇ ਆਪੇ ਕਹਿੰਦੇ ਕਿ ਬੜੇ ਬੜੇ ਤਰ੍ਹਾਂ ਦੇ ਮੈਂ ਕਲਾਕਾਰ ਤਿਆਰ ਕੀਤੇ, ਔਰ ਤੁਹਾਡੇ ਅੱਗੇ ਮਾਮੂਲੀ ਜਿਹਾ ਬੱਚਾ ਕਢਾ ਦੋ, ਜਿੱਥੇ ਮੈਂ ਸਿੱਖਣ ਡਿਆ ਉੱਥੇ ਦੋ ਸੌ ਇਹ ਸਿੱਖ ਲੂਗਾ, ਕੀ ਫਾਇਦਾ ਹੋ ਕਿ ਨਹੀਂ ਬਾਬਾ ਜੀ?
ਇਹ ਗੱਲ ਠੀਕ ਆ। ਆਹ ਮੁੰਡਾ ਵੇਖ ਲੈ, ਹੁਣ
ਉੱਧਰ ਵਧੀਆ ਕਰੋ ਯਾਰ।
ਇੰਨਾ ਕੀ।
ਸੁਣ ਲੈ, ਮੁੰਡੇ ਨੇ ਕਹਿਤਾ ਤੇ ਤੈਨੂੰ ਸਿਖਾਉਣ ਲੱਗਾ, ਨਹੀਂ ਤੇ ਮੈਂ ਤੈਨੂੰ ਨਹੀਂ ਸਿਖਾਉਣਾ। ਆਹ ਮੁੰਡਾ ਵੇਖ ਲੈ, ਪਹਿਲੋਂ ਜਾਂਦਾ ਰਿਹਾ ਵਾ ਕਿਹਦੇ ਕੋਲ, ਕਿਹਦਾ ਨਾਂ ਲੈਣਾ ਤੂੰ ਪਹਿਲੋਂ?
ਗੈਰੀ ਸੰਧੂ ਤੋਂ।
ਆਹੋ, ਗੈਰੀ ਸੰਧੂ ਕੋਲ ਜਾਂਦਾ ਰਿਹਾ ਸੀ, ਉਹਨੂੰ ਛੱਡ ਕੇ ਮੇਰੇ ਕੋ ਆ ਗਿਆ ਵਾ। ਗੱਲ ਸੁਣ, ਫੇਰ ਮੁੜ ਕੇ ਗੁਰੂ ਰੰਧਾਵੇ ਕੋ ਜਾਂਦਾ ਰਿਹਾ। ਵੇਲਾ ਸ਼ਕਲ, ਟੋਪੀ ਲਾ ਕੇ ਵੇਲਾ, ਗੁਰੂ ਰੰਧਾਵੇ ਵਰਗਾ ਲੱਗਦਾ ਨਾ। ਇਹ ਸ਼ਕਲ ਤੇ ਭਾਵੇਂ ਇਹਦੀ ਗੁਰੂ ਰੰਧਾਵੇ ਨਾਲ ਮਿਲ ਗਈ ਆ, ਪਰ ਇਹਨੂੰ ਉਹੋ ਜਿਹਾ ਗਾਉਣਾ ਨਹੀਂ ਆਇਆ ਗੁਰੂ ਰੰਧਾਵੇ ਵਰਗਾ ਹੈ।
ਗੁਣ ਨਹੀਂ ਮੈਨੂੰ ਮਿਲਿਆ ਬਸ।
ਇਹ ਕਰਕੇ ਉਹਨੂੰ ਛੱਡ ਕੇ ਮੇਰੇ ਕੋ ਆ ਗਿਆ ਵਾ। ਹੁਣ ਵੇਖ, ਮੇਰੀ ਗੱਲ ਸੁਣ,
ਤੁਸੀਂ ਤੁਸੀਂ ਫਿਰ ਸਾਡੇ ਉਸਤਾਦ ਜੀ ਹੋ, ਤਦੇ ਤੇ ਉਸਤਾਦ ਜੀ ਮੈਂ ਤੁਹਾਡੇ ਕੋਲ ਆਇਆ, ਇੱਕੋ ਹੀ ਸੁਰ ਸਿਖਾ ਦਿਓ ਉਸਤਾਦ ਜੀ, ਇੱਕੋ ਹੀ, ਇੱਕੋ ਹੀ।
ਉਹ ਤੈਨੂੰ ਮੈਂ
ਉਸਤਾਦ ਜੀ, ਇੱਕ ਵਾਰੀ ਉਹ ਨਾਂ ਤੇ ਦੱਸੋ ਕਿਹੜੇ ਕਿਹੜੇ ਕਲਾਕਾਰਾਂ ਨੂੰ ਸਿਖਾਇਆ, ਇਹਨੂੰ ਪ੍ਰਭਾਵ ਤੇ ਪਵੇ ਆਪਣੇ ਬਾਰੇ।
ਯਾ ਹਾਂ ਸੁਣ, ਪਹਿਲੋਂ ਮੈਂ ਆ ਬਸ ਕਰ, ਬਸ ਬੜੀ ਹੋ ਗਈ ਹੁਣ ਬਹੁਤ।
ਨਹੀਂ ਨਹੀਂ ਉਸਤਾਦ ਜੀ, ਮੈਂ ਤੁਹਾਡੀ ਸੇਵਾ ਕਰਨੀ ਉਸਤਾਦ ਜੀ, ਮੈਂ ਮੈਂ
ਨਹੀਂ, ਚੱਲ ਕਰ ਲਈ ਛੇ।
ਉਹ ਸੇਵਾ ਹੀ ਕਰੇਗਾ ਕਿ ਸਿੱਖੇਗਾ ਵੀ ਕੁਛ?
ਸੇ ਸੇਵਾ ਸੇਵਾ।
ਖਲੋ ਜਾ ਇੱਕ ਮਿੰਟ, ਉਹਦੀ ਗੱਲ ਸੁਣ ਲੈ।
ਦੱਸ ਮੁੰਡਿਆਂ ਨੂੰ ਕਿਹੜੇ ਕਿਹੜੇ ਕਲਾਕਾਰਾਂ ਨੂੰ ਸਿਖਾਇਆ ਨੂੰ।
ਉਹ ਉਸਤਾਦ ਜੀ, ਤੁਹਾਡਾ ਗੁੱਸਾ ਨਹੀਂ ਕਰਨਾ, ਮੇਰਾ ਗੁੱਸਾ ਕਰ ਲੈਣਾ, ਤੁਸੀਂ ਆਪੇ ਦੱਸ ਦਿਓ, ਸ਼ਾਗਿਰਦ ਆ ਤੁਹਾਡੇ।
ਚੱਲ ਠੀਕ ਹੈ, ਵੇਖ, ਉਹ ਜਿਹੜਾ ਫਰੋਜ਼ ਆ ਮੁੰਡਾ ਖਾਨ ਜਿਹਨੂੰ ਕਹਿੰਦੇ ਆ ਸਾਹਿਬ ਕੀ, ਆਹੋ, ਉਹ ਸਲੀਮ ਖਾਨ ਕੀ ਉਹ ਮੁੰਡਾ ਸਲੀਮ, ਮਾਸਟਰ ਸਲੀਮ ਜਿਹਨੂੰ ਕਹਿੰਦੇ ਆ, ਉਹ ਮਾਸਟਰ ਸਲੀਮ ਨੇ ਮੇਰੇ ਕੋਲ ਸਿੱਖਿਆ।
ਹਾਂ ਹਾਂਜੀ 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 ਹਾਂਜੀ। ਵਾਹ ਵਾਹ।
ਕਮਲ ਖਾਨ ਨੇ ਉਸਤਾਦ ਜੀ।
ਆਹੋ, ਕਮਲ ਖਾਨ ਨੇ ਮੇਰੇ ਕੋਲ ਸਿੱਖਿਆ।
ਠੀਕ ਆ। ਫਿਰ ਕੀ ਉਹ ਕਿਹੜੇ ਮੁੰਡੇ ਦਾ ਨਾਮ ਭੁੱਲ ਗਿਆ ਮੈਨੂੰ,
ਵਤਨ ਸੰਧੂ।
ਆਹ ਵਤਨ ਸੰਧੂ ਨੇ ਮੇਰੇ ਕੋਲ ਸਿੱਖਿਆ, ਠੀਕ ਆ।
ਹਾਂਜੀ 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 ਹਾਂਜੀ, ਵਤਨ ਸੰਧੂ, ਹਾਂਜੀ।
ਫਿਰ ਫਰੋਜ਼ ਖਾਨ ਮੁੰਡਾ ਸਾਹਿਬ
ਅਜੇ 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 ਉਸਤਾਦ ਜੀ, ਇਹਨੂੰ ਉਹ ਨਹੀਂ ਪਤਾ ਕਿ ਅਜੇ ਵਿੱਚੋਂ ਵਿੱਚੋਂ ਗਿੱਪੀ ਗਰੇਵਾਲ ਵੀ ਇੱਥੇ ਆਉਂਦਾ ਹੀ।
ਗਿੱਪੀ ਗਰੇਵਾਲ,
ਉਸਤਾਦ ਕੋ
ਆਹੋ।
ਆਹੋ ਲੈ।
ਤੁਹਾਡੇ ਕੋਲ ਉਸਤਾਦ ਜੀ? ਵਾਹ ਵਾਹ ਉਸਤਾਦ ਜੀ, ਬਹੁਤ ਪਹੁੰਚੀ ਹੋਈ ਚੀਜ਼ ਉਸਤਾਦ ਜੀ। ਉਸਤਾਦ ਜੀ ਮੈਨੂੰ ਵੀ, ਉਸਤਾਦ ਜੀ ਮੈਨੂੰ ਇੰਨਾ ਕੀ ਇੰਨਾ ਕੀ ਉਸਤਾਦ ਜੀ ਇੰਨਾ।
ਹੁਣ ਤੂੰ ਗੇੜੇ ਮਾਰਨੇ ਬੰਦ ਕਰਦੀ, ਸਵੇਰੇ ਤੇ ਸ਼ਾਮੀ ਦੁਪਹਿਰ ਰਾਗ ਗਾਉਣਾ ਤੂੰ, ਠੀਕ ਆ? ਦੁਪਹਿਰ ਰਾਗ ਸੁਣ। ਆ ਤਾਂ ਤੂੰ ਆ ਕੇ ਮੈਂ ਆ ਇਹਦਾ
ਆ ਉਸਤਾਦ ਜੀ, ਮੈਂ ਤੇ ਕੋਰਸ ਹੀ ਕਰਨਾ ਮਗਰ ਮਗਰ।
ਨਹੀਂ ਨਾ ਕਰਨਾ ਹਜੇ, ਹਜੇ ਕੋਰਸ ਕਿੱਥੋਂ ਕਰ ਲੇਗਾ?
ਤੂੰ ਤੂੰ ਚੁੱਪ ਕਰ ਯਾਰ, ਉਸਤਾਦ ਨੂੰ ਬੋਲਣ ਦੇ ਯਾਰ।
ਗਾਉਣਾ ਤੈਨੂੰ ਆਉਂਦਾ ਨਹੀਂ ਆ,
ਉਸਤਾਦ ਉਸਤਾਦ ਜੀ, ਉਸਤਾਦ ਜੀ, ਉਸਤਾਦ ਜੀ, ਉਸਤਾਦ ਜੀ, ਉਸਤਾਦ ਜੀ।
ਗੁੱਸਾ ਹੀ ਚੜਾ ਦਿੰਦੇ ਆ ਲੋਕ। ਵੀਹ ਵਾਰ ਆਖਿਆ ਵੀ ਸਿੱਖਣਾ ਤੇ ਕੋਈ ਚੰਗੀ ਤਰ੍ਹਾਂ ਸਿੱਖੋ। ਸੁਣ, ਹਾ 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 ਮਾ, ਠੀਕ ਹੈ।
ਹਾਂਜੀ ਹਾਂਜੀ। ਵਾਹ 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 ਉਸਤਾਦ ਜੀ, ਕੀ ਬਾਤ ਹੈ।
ਆ ਜਿਹੜੀ ਆੜੀ ਨਾ ਮਾਂ, ਇਹ ਸਾਨੂੰ ਰੱਬ ਕੋਲੋਂ ਨਾ ਗਿਫਟ ਗੋਡ ਹੋਈ, ਗਿਫਟ ਗੋਡ
ਗਿਫਟ ਗੋਡ।
ਰੱਬ ਕੋਲੋਂ
ਹਾਂ,
ਰੱਬ ਕੋਲੋਂ, ਗਿਫਟ ਗੋਡ ਹੋਈ ਰੱਬ ਕੋਲੋਂ। ਵੇਖ, ਤੈਨੂੰ ਪਤਾ ਜਦੋਂ ਰੱਬ ਰਾਗ ਵੰਡਣ ਡਿਆ ਸੀ, ਰੱਬ ਰਾਗ ਵੰਡਣ ਡਿਆ ਸੀ ਰੱਬ, ਤੇ ਆ ਸਾਰੇ ਜਿਹੜੇ ਮੰਗਣ ਵਾਲੇ ਜਿਹੜੇ ਮਰਾਸੀ, ਜਿੱਦਾਂ ਕਿ ਮਾਸਟਰ ਸਲੀਮ ਹੋਣਾ ਦਾ ਦਾਦਾ ਪੜਦਾਦਾ ਹੋਇਆ, ਵੱਡ ਵਡੇਰਾ ਕੋਈ, ਉਹ ਵੀ ਆਹੋ, ਓਏ ਆਹੋ ਆਹੋ, ਇਹ ਸਾਰੇ ਇਕੱਠੇ ਹੋ ਕੇ ਰੱਬ ਕੋਲ ਰਾਗ ਲੈਣ ਚੱਲ ਗਏ।
ਲਖਵਿੰਦਰ ਬਡਾਲੀ ਹੋਣੀ ਜਿਸ ਤਰ੍ਹਾਂ ਹੋ ਗਏ। ਹਾਂ ਹਾਂ ਹਾਂ।
ਕਿਉਂਕਿ ਇਹ ਰੱਬ ਇਹ ਨਹੀਂ ਸੰਗਦੇ ਸੁੰਗਦੇ ਹੁੰਦੇ ਮੰਗਣ ਤੋਂ, ਇਹ ਰੱਬ ਕੋਲ ਚੱਲ ਕੇ ਰਾਗ ਲੈਣ। ਮੁੜ ਕੇ ਕੀ ਹੋਇਆ ਵੀ ਅਸੀਂ ਜਿੱਦਾਂ ਦੇ ਆਕੜ ਖੋਰ ਜਿਹੇ ਹੈਗੇ ਆ, ਮਤਲਬ ਸਰਦਾਰ ਬੰਦੇ ਆ ਚੰਗੇ ਭਲੇ, ਤੈਨੂੰ ਪਤਾ ਅਸੀਂ ਆਕੜ ਖੋਰ ਲੋਕ ਆ, ਨਾਲੇ ਅਸੀਂ ਸਰਦਾਰ ਹੁੰਨੇ ਆ, ਤੇ ਅਸੀਂ ਕਿਸੇ ਕੋਲ ਮੰਗਦੇ ਛੇਤੀ ਕਿਤੇ ਆ? ਅਸੀਂ ਨਹੀਂ ਮੰਗਿਆ ਮੰਗਿਆ ਕੁਛ ਵੀ।
ਨਾ।
ਫੇਰ ਕਿਸੇ ਸਿਆਣੇ ਬੰਦੇ ਨੇ ਸਾਨੂੰ ਆਖਿਆ ਕਿ ਚੱਲ ਯਾਰ ਤੁਸੀਂ ਏਦਾਂ ਕਰੋ ਬਈ ਇੱਕ ਵਾਰੀ ਜਾ ਕੇ ਵੇਖ ਲਓ, ਤੁਸੀਂ ਮੰਗਣ ਚ ਕਾਹਦੀ ਸ਼ਰਮ ਆ?
ਜਾਣਾ ਚਾਹੀਦਾ ਹੈ ਉਸਤਾਦ ਜੀ, ਜਾਣਾ ਚਾਹੀਦਾ ਹੈ, ਆਪਣਾ ਹੱਕ ਬਣਦਾ ਵਾ।
ਆਹੋ ਹਾਂ, ਉਹ ਸਾਰੇ ਹੀ ਲੋਕੀ ਰਾਗ ਰੂਗ ਲੈ ਕੇ ਆ ਗਏ। ਤੇ ਉਹ ਕੀ ਹੋਇਆ ਵੀ ਸਾਡਾ ਕੋਈ ਬਜ਼ੁਰਗ ਸੀ ਬੇਬੇ ਬਾਪੂ, ਉਹਨੂੰ ਅਸੀਂ ਆਖਿਆ ਵੀ ਚੱਲ ਜਾ ਬਾਪੂ, ਬੇਬੇ ਨੂੰ ਲੈ ਜਾ ਨਾਲ, ਤੂੰ ਰਾਗ ਲੈ ਆ, ਅਸੀਂ ਕੀ ਜਾਣਾ।
ਹੂੰ ਹੂੰ। ਆਹੋ।
ਉਹ ਰੱਬ ਕੋਲ ਗਏ ਜਦੋਂ, ਉਹ ਖਲੋ ਜਾ, ਉਹ ਗੱਲ ਸੁਣ।
ਹਾਂ।
ਤੇ ਜਦੋਂ ਰੱਬ ਕੋਲ ਗਏ ਰਾਗ ਲੈਣ, ਤੇ ਬਾਪੂ ਸਾਡਾ ਆਂਦਾ ਵੀ ਰੱਬਾ ਰੱਬਾ ਲੈ ਰਾਗ ਸਾਨੂੰ ਵੀ ਦੇ ਦੇ।
ਆਹੋ। ਅੱਛਾ।
ਤੇ ਉਹ ਕੀ ਹੋਇਆ ਵੀ ਅਜੇ ਰਾਗ ਉਹ ਤੂੰ ਏ ਬਹਿ ਜਾ,
ਸਾ- ਮੈਂ ਵੇਖਣ ਡਿਆ ਉਸਤਾਦ ਉਸਤਾਦ ਜੀ, ਉਸਤਾਦ ਜੀ।
ਕਈ ਵਾਰੀ ਆ ਕੇ ਜਾ, ਮੈਂ ਨਹੀਂ ਸੁਣਾਉਣੀ ਗੱਲ ਗੁੱਲ ਕੋਈ।
ਉਹ ਉਹ ਜਾਣ ਦੋ ਗੁੱਸੇ ਨੂੰ ਉਸਤਾਦ ਜੀ, ਜਾਣ ਦੋ ਗੁੱਸੇ ਨੂੰ, ਜਾਣ।
ਸਿੱਖਣਾ ਕੀ ਤੂੰ ਮੇਰੇ ਕੋ? ਜਾ, ਇਹਨੇ ਕਹਿਤਾ ਤੇ ਜਾਣਤਾ ਹੀ, ਇਹਨੇ ਨਹੀਂ ਸਿੱਖਣਾ।
ਓਏ ਦੋ ਮਿੰਟ ਬਹਿ ਜਾ, ਗੱਲ ਸੁਣ ਲਾ।
ਇਹ ਇਹਦੇ ਨਾ ਇਹਦੇ ਲੱਛਣ ਨਹੀਂ ਹੈਗੇ ਸਿੱਖਣ ਵਾਲੇ।
ਉਸਤਾਦ ਜੀ, ਉਸਤਾਦ ਜੀ, ਗਲਤੀ ਹੋ ਗਈ, ਗਾਂਹ ਨਾ ਕਿਤੇ।
ਮਾਫ ਕਰ ਦੋ, ਮਾਫ ਕਰ ਦੋ ਮੈਨੂੰ।
ਚੱਲ ਠੀਕ ਹੈ। ਅੱਛਾ, ਫਿਰ ਅਸੀਂ ਆਪਣੇ ਬੇਬੇ ਬਾਪੂ ਨੂੰ ਘਲਾਤਾ ਵੀ ਬਾਪੂ ਜਾ, ਰੱਬ ਰਾਗ ਵੰਡਣ ਡਿਆ।
ਹੂੰ।
ਉਥੇ
ਆਹੋ, ਉਹ ਬਾਪੂ ਸਾਡਾ ਜਾ ਕਹਿੰਦਾ, ਉਹ ਰੱਬ ਰੱਬਾ।
ਏਦਾਂ ਹੀ।
ਆਹੋ, ਕਹਿੰਦਾ ਵੀ ਉਹ ਲਿਆ ਰਾਗ ਰੂਗ ਸਾਨੂੰ ਦੇ ਦੇ।
ਉਹ ਪੁਰਾਣੇ ਬੁੱਢੇ ਅੜੀਅਲ ਜੇ ਹੁੰਦੇ ਨਾ, ਉਹਦੇ ਕਰਕੇ।
ਇਹ ਯਾਰ ਅਸੀਂ
ਹਾਂਜੀ ਹਾਂਜੀ ਹਾਂਜੀ
ਹਾਂ
ਅਸੀਂ ਮੰਗਦੇ ਵੀ ਆ ਤੇ ਟੌਰ ਨਾਲ ਮੰਗੀਦਾ,
ਹਾਂਜੀ ਹਾਂਜੀ ਹਾਂਜੀ।
ਹਾਂ,
ਜਿਸ ਤਰ੍ਹਾਂ ਉਹ ਕਹਿੰਦੇ ਨੀ ਡੰਡੇ ਨਾਲ ਖੈਰ ਮੰਗੀਦਾ।
ਇਹ ਡੰਡੇ ਨਾਲ ਮੰਗਦੇ ਆ।
ਹਾਂ, ਅਸੀਂ ਛੋਟਾ ਵੀ ਸੀ ਬਾਪੂ ਦੇ ਹੱਥ 'ਚ।
ਆਹੋ।
ਉਹ ਕੀ ਹੋਇਆ ਵੀ ਜਦੋਂ ਰਾਗ ਲੈਣ ਗਏ ਨਾ, ਰੱਬ ਕਹਿੰਦਾ ਰਾਗ ਤੇ ਵੰਡੇ ਗਏ। ਉਹ ਬਾਪੂ ਸਾਡਾ ਕਹਿੰਦਾ ਵੀ ਨਹੀਂ।
ਉਹ ਫਿਰ ਚੰਗੇ ਬ- ਦੂਜੇ ਲੈ ਗਏ ਨਾ, ਪਹਿਲਾਂ ਚਲ ਗਏ ਤੁਹਾਡੇ ਤੋਂ।
ਆਹੋ, ਉਹ ਲੈ ਗਏ ਸੀ।
ਉਹ ਪਹਿਲਾਂ ਚਲ ਗਏ ਉਸਤਾਦ ਜੀ ਫਿਰ।
ਹੂੰ, ਉਹ ਇਹ ਰੱਖ ਲੈਂਦਾ ਹੁੰਦਾ ਥੋੜਾ ਥੋੜਾ ਬਹੁਤਾ ਆਪਣੇ ਕੋਲ ਰੱਖ ਲੈਂਦਾ ਹੁੰਦਾ ਰੱਬ। ਜਿਸ ਤਰ੍ਹਾਂ ਆਪਾਂ ਨਹੀਂ ਆ, ਜਿਸ ਤਰ੍ਹਾਂ ਆਪਾਂ ਲੰਗਰ ਵੰਡੀਏ ਤੇ ਸਾਰਾ ਲੰਗਰ ਲੰਗਰ ਵੰਡ ਲਈਏ ਤੇ ਆਪਾਂ ਪਹਿਲੋਂ ਫੁਲਕੇ ਕੱਢ ਕੇ ਰੱਖ ਲਈਦੇ ਆਪਣੇ ਘਰ ਵਾਸਤੇ।
ਅੱਛਾ ਜੀ।
ਕੜਾਹ ਕੜੂ
ਤੇ ਜਿਸ ਤਰ੍ਹਾਂ ਕਿ ਖੀਰ, ਫੁਲਕੇ ਫਲਕੇ, ਸਬਜ਼ੀਆਂ ਸੁਬਜ਼ੀਆਂ, ਜਿੱਦਾਂ ਆਪਾਂ ਸਬਜ਼ੀਆਂ ਸੁਬਜ਼ੀਆਂ ਸਾਰੀਆਂ ਵੰਡਤੀਆਂ,
ਹਾਂਜੀ ਹਾਂਜੀ ਉਸਤਾਦ ਜੀ, ਮੈਂ ਵੇਖਿਆ ਏਦਾਂ ਕਰਦੇ, ਏਦਾਂ ਕਰਦੇ। ਹਾਂਜੀ ਹਾਂਜੀ
ਦਾਲ ਰੱਖ ਲਈ।
ਹਾਂਜੀ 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 ਹਾਂਜੀ।
ਘਰ ਵਾਸਤੇ ਪਹਿਲੋਂ ਰੱਖ ਲੈਂਦੇ ਆ।
ਹਾਂਜੀ।
ਉਹ ਰੱਬ ਨੇ ਇਤਨਾ ਕੀਤਾ, ਉਹ ਜਿਹੜਾ ਸਭ ਤੋਂ ਵਧੀਆ ਰਾਗ ਹੀ ਰੱਬ ਨੇ ਰੱਖਿਆ ਸੀਗਾ ਆਪਦੇ ਵਾਸਤੇ।
ਹੂੰ।
ਅੱਛਾ ਜੀ।
ਉਹ ਮੁੜ ਕੇ ਜਦੋਂ ਕੀ ਕੀਤਾ ਵੀ ਰੱਬ ਨੂੰ ਬਾਪੂ ਨੇ ਆਖਿਆ ਵੀ ਲਿਆ ਵੀ ਰਾਗ ਦੇ। ਬਾਪੂ ਸਾਡਾ ਖਹਿੜੇ ਪੈ ਗਿਆ। ਰੱਬ ਕਹਿੰਦਾ ਫਿਰ ਕੋਈ ਨਹੀਂ ਆ, ਦੇਣਾ ਹੀ ਪੈਣਾ। ਲਾਗੇ ਆ ਓਏ, ਬਾਪੂ ਮੇਰੇ ਨੂੰ ਕਹਿੰਦਾ, ਮਤਲਬ ਸਾਡੇ ਵਡੇਰਿਆਂ ਨੂੰ, ਦਾਦੜਿਆਂ ਪਾਦੜਿਆਂ ਨੂੰ, ਜੋ ਵੀ ਆ ਪੁਰਾਣੇ ਬੁੱਢਿਆਂ ਨੂੰ ਸਾਡਿਆਂ ਨੂੰ।
ਰੱਬ ਨਾਲ ਇੰਨੀ ਵੱਡੀ ਗੱਲ,
ਆਹੋ, ਉਹ ਕੀ ਕੀਤਾ ਜਦੋਂ ਬਾਪੂ ਮੇਰੇ, ਹਾਂ, ਉਹ ਬਾਪੂ ਨੂੰ ਕਹਿੰਦਾ, ਰੱਬ ਕਹਿੰਦਾ ਇੱਧਰ ਆ ਓਏ।
ਸਿੱਧਾ ਹੀ।
ਬਾਪੂ ਮੇਰਾ ਚੱਲ ਗਿਆ, ਕਹਿੰਦਾ ਕੰਨ ਕਰ।
ਅੱਖਾਂ ਨਾ ਕੱਢ ਦੀ ਫਿਰ।
ਉਹਨੇ ਐ ਕੰਨ ਕੀਤਾ ਨਾ ਜਦੋਂ, ਤੇ ਰੱਬ ਨੇ ਫਾੜ ਕਰਕੇ ਬਾਪੂ ਬੇਬੇ ਦੇ ਚਪੇੜ ਮਾਰੀ ਕਰਦੇ ਆ ਆ।
ਹਾਂ ਹਾਂ ਹਾਂ, ਖਤਮ ਹੋ ਗਈ ਹੁਣ,
ਤੇ ਉਹੋ ਹੀ ਅਜੇ ਤੱਕ ਅਸੀਂ ਆਇਆ ਕਰਦੇ ਫਿਰਦੇ ਆਂਗੇ।
ਫੇਰ ਖਤਮ ਹੋ ਗਈ। ਹਾਂ,
ਉਸਤਾਦ ਜੀ, ਉਸਤਾਦ ਜੀ, ਮੈਨੂੰ ਵੀ ਯਾਦ ਆਣਾ ਉਸਤਾਦ ਜੀ, ਮੈਨੂੰ ਵੀ ਆ ਆ ਉਸਤਾਦ ਜੀ, ਉਸਤਾਦ ਜੀ, ਇੰਨਾ ਕੁ ਉਸਤਾਦ ਜੀ।
ਚੱਲ ਤੂੰ ਵੀ ਕਰ, ਚੱਲ। ਹਾਂ ਠੀਕ ਹੈ। ਲੈ ਵੀ ਜਿੱਦਾਂ ਰੱਬ ਨੇ ਸਾਨੂੰ ਰਾਗ ਦਿੱਤਾ,
ਹਾਂਜੀ ਹਾਂਜੀ ਉਸਤਾਦ ਜੀ।
ਉਹਦਾ ਤੂੰ ਲੈ ਲਾ।
ਉਦਾਂ ਹੀ ਤੈਨੂੰ ਦੇਣਾ ਪੈਣਾ। ਚੱਲ
ਹਾਂਜੀ ਉਸਤਾਦ ਜੀ, ਇੰਨਾ ਕੀ, ਇੰਨਾ ਕੀ।
ਕੰਨ ਕਰੀ।
ਆ
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਰਾਗ ਆ ਗਿਆ।
ਆ।